ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜਾਬੀ ਸੱਭਿਆਚਾਰ ਨਾਲ ਰਿਲੇਟ ਕਰਦਾ ਬਹੁਤ ਹੀ ਸੋਹਣਾ ਸਮਾਨ ਇਹ ਵੰਨਗੀਆਂ, ਜਿਹੜੀਆਂ ਕਿ ਸ਼ਾਇਦ ਕਿਸੇ ਕਿਸੇ ਦੇ ਘਰਾਂ 'ਚ ਹੁਣ ਰਹਿ ਗਈਆਂ ਹੋਣੀਆਂ, ਦਾਦੀਆਂ ਨਾਨੀਆਂ ਦੇ ਤੋਹਫੇ ਜਿਹੜੇ ਕਿ ਅੱਗੇ ਧੀਆਂ ਨੂੰ ਦਿੱਤੇ ਜਾਂਦੇ ਸੀ, ਆਪਣੀਆਂ ਮਾਵਾਂ ਨੂੰ ਦਿੱਤੇ ਜਾਂਦੇ ਸੀਗੇ। ਬਹੁਤ ਸੋਹਣਾ ਇਹ ਸਮਾਨ ਅੱਜ ਸਾਰਾ ਮੈਂ ਤੁਹਾਨੂੰ ਦਿਖਾਉਂਗੀ। ਓਨੇ ਤੁਸੀਂ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਤੇ ਮੇਰਾ ਨਾਮ ਹੈ ਜੀ Veerpal Kaur Sekhon. ਇਹ ਚੀਜ਼ਾਂ ਜਿਹੜੀਆਂ ਕਿ ਕਈਆਂ ਦੇ ਘਰਾਂ 'ਚ ਪੇਟੀਆਂ ਦਾ ਸ਼ਿੰਗਾਰ ਬਣੀਆਂ ਪਈਆਂ। ਇਹ ਹੈਗੇ ਆ ਜੀ ਬੋਟੇ। ਸਭ ਤੋਂ ਪਹਿਲਾਂ ਬੋਟੇ, ਜਿਵੇਂ ਕਿ ਹੁਣ ਤਾਂ ਸਮਾਨ ਰੱਖਣ ਲਈ ਤਰ੍ਹਾਂ ਤਰ੍ਹਾਂ ਦੀਆਂ ਮਾਰਕੀਟ ਦੇ ਵਿੱਚ ਪਲਾਸਟਿਕ ਦੀਆਂ ਟੋਕਰੀਆਂ ਆ ਗਈਆਂ, ਪਰ ਪਹਿਲਾਂ ਜਿਹੜਾ ਸਮਾਨ ਆ ਇਹਨਾਂ ਦੇ ਵਿੱਚ ਸਮੇਟਿਆ ਜਾਂਦਾ ਸੀ। ਸਰਕਾਨੇ ਦੇ ਉੱਪਰ ਪੱਛਮ ਨੂੰ ਲਪੇਟ ਲਪੇਟ ਕੇ, ਸ਼ਿੰਗਾਰ ਕੇ ਇਸ ਤਰ੍ਹਾਂ ਦੇ ਬੋਟੇ ਆ ਜਿਹੜੇ ਬਣਾਏ ਜਾਂਦੇ ਸੀ। ਜਿਵੇਂ ਕਿ ਇਹਦੇ ਵਿੱਚ ਮੈਂ ਨੇਲ ਪੇਂਟਸ ਰੱਖੀਆਂ ਹੋਈਆਂ। ਇਹ ਮੇਰੀ ਦਾਦ ਸੱਸ ਨੇ ਆਪਣੇ ਹੱਥੀਂ ਬਣਾਏ ਅਤੇ ਬੜੇ ਚਾਅ ਨਾਲ ਇਹ ਮੈਨੂੰ ਦਿੱਤੇ ਸੀਗੇ। ਇਹ ਤਿੰਨ ਬੋਟੇ ਆ, ਕੋਈ ਛੋਟਾ ਕੋਈ ਵੱਡਾ। ਇੱਦਾਂ ਉਹ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਉਹ ਬਣਾਉਂਦੇ ਸੀ, ਜਿਵੇਂ ਮੈਟ ਵਗੈਰਾ ਵੀ ਬਣਾਉਂਦੇ ਸੀ। ਪਹਿਲਾਂ ਜਿਹੜੀਆਂ ਆਪਣੀਆਂ ਦਾਦੀਆਂ ਨਾਨੀਆਂ ਉਹ ਫੋਨ ਨਹੀਂ ਸੀ ਦੇਖਦੀਆਂ, ਇਹੋ ਜਿਹੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਜਿਹੜੀਆਂ ਉਹ ਆਪਣੇ ਹੱਥੀਂ ਕ੍ਰੀਏਟ ਕਰਦੀਆਂ ਸੀ। ਇਹਦੇ ਉੱਤੇ ਪੱਛਮ ਲਪੇਟ ਲਪੇਟ ਕੇ ਇਹ ਸਰਕਾਨੇ ਤੋਂ ਜਿਹੜੇ ਬੋਟੇ ਆ ਉਹ ਤਿਆਰ ਕੀਤੇ ਜਾਂਦੇ ਸੀ। ਆਮ ਹੀ ਘਰਾਂ ਦੇ ਵਿੱਚ ਮਿਲਦੇ ਸੀ। ਇਹ ਟਾਵੇਂ ਟਾਵੇਂ ਘਰੇ ਤੁਹਾਡੇ ਹੋਣਗੀਆਂ। ਨਾਲੇ ਪਾਉਣੀ ਇੱਕ ਸਰੀਏ ਦੇ ਉੱਪਰ, ਇਹ ਮੇਰੀ ਮੰਮੀ ਨੇ ਬਣਾਈ ਆ। ਸਰੀਏ ਦੇ ਉੱਪਰ ਆ ਜਿਹੜਾ ਇਹ ਬਣਾਈ ਜਾਂਦੀ ਸੀਗੀ। ਬਹੁਤ ਸੋਹਣਾ ਮਤਲਬ ਇਹ ਵੀ ਇੱਕ ਕਲਾਕ੍ਰਿਤੀ ਹੈ। ਅਤੇ ਇਹ ਹੈਗੇ ਆ ਜੀ ਨਾਲੇ, ਸੁੱਥਣਾਂ 'ਚ ਪਾਈਆਂ ਰਬੜਾਂ, ਕਿੱਥੋਂ ਲੱਭਾਂਗੇ ਰੇਸ਼ਮੀ ਨਾਲੇ। ਬਹੁਤ ਸੋਹਣੇ ਇਹਨਾਂ ਦੇ ਡਿਜ਼ਾਈਨ, ਅੱਠ ਕਲੀਏ। ਜਿਹੜੇ ਵੀ ਅੱਗੇ ਪੱਛਮ ਜਿਹੜੀ ਵਾਧੂ ਬਚ ਜਾਂਦੀ ਸੀਗੀ, ਜਿਹੜਾ ਵੀ ਕੋਈ ਧਾਗਾ ਬਚ ਜਾਂਦਾ ਸੀਗਾ, ਉਹ ਤੋਂ ਬਹੁਤ ਸੋਹਣਾ ਇਹ ਸਮਾਨ ਆ ਜਿਹੜਾ ਕ੍ਰੀਏਟ ਕੀਤਾ ਜਾਂਦਾ ਸੀ। ਮੇਰੇ ਕੋਲ ਇਹ 51 ਜਿਹੜੇ ਨਾਲੇ ਹੈਗੇ ਜਿਹੜੇ ਮੰਮੀ ਨੇ ਮੈਨੂੰ ਦਿੱਤੇ, ਕਿਉਂਕਿ ਮੰਮੀ ਕੋਲ ਇੱਕ ਪੂਰਾ ਗੱਟਾ ਭਰਿਆ ਹੋਇਆ ਸੀਗਾ। ਬਹੁਤ ਸੋਹਣੇ ਇਹ ਦੇਖੋ ਡਿਜ਼ਾਈਨ ਇਹਨਾਂ ਦੇ ਬਣੇ ਹੋਏ ਸਾਰੇ ਆ। ਪੱਛਮ ਨੂੰ ਲਪੇਟ ਲਪੇਟ ਕੇ ਧਾਗਿਆਂ ਨੂੰ ਇੱਦਾਂ ਬਣਾਏ ਜਾਂਦੇ ਆ। ਇਹਨਾਂ ਦੀ ਬੁਣਤੀ ਹੈ ਜਿਹੜੀ ਉਹ ਵੀ ਬਹੁਤ ਜਿਹੜੀ ਸੋਹਣੀ ਹੈਗੀ ਆ। ਅਲੱਗ-ਅਲੱਗ ਇਹ ਰੰਗਾਂ ਦੇ, ਕਿਉਂਕਿ ਬਣੇ ਤਾਂ ਮਤਲਬ ਜਦੋਂ ਵੀ ਕੋਈ ਨਾਲੇ ਬਣਾਉਂਦਾ ਸੀ ਤਾਂ ਉਹ ਬਚੇ ਜਿਹੜੇ ਖੁਚੇ ਧਾਗੇ ਦੇ ਸੂਤ ਦੇ ਹੀ ਬਣਾਏ ਜਾਂਦੇ ਸੀ, ਪਰ ਡਿਜ਼ਾਈਨ ਆ ਜਿਹੜੇ ਬਹੁਤ ਸੋਹਣੇ ਜਿਹੜੇ ਇਹਨਾਂ ਦੇ ਕ੍ਰੀਏਟ ਕੀਤੇ ਜਾਂਦੇ ਸੀ। ਬਹੁਤ ਸੋਹਣੀ ਅੱਗੇ ਜਿਹੜੀ ਇਹ ਲੜੀ ਜਿਹੀ ਲਗਾਈ ਜਾਂਦੀ ਸੀ, ਉਹਨੂੰ ਵੀ ਪੱਛਮ ਨਾਲ ਲਪੇਟ ਕੇ। ਸਾਰੇ ਇਹ ਜਿੰਨੇ ਵੀ ਮੇਰੇ ਕੋਲ ਹੈਗੇ ਆ 51 ਦੇ 51, ਇਹ ਸਾਰੇ ਇੱਕ ਅਲੱਗ-ਅਲੱਗ ਡਿਜ਼ਾਈਨ ਦੇ ਹੈਗੇ ਆ। ਮੇਰੀ ਮੰਮੀ ਕੋਲ ਇਹ ਪੂਰਾ ਇੱਕ ਗੱਟਾ ਭਰਿਆ ਹੋਇਆ ਸੀਗਾ ਇੱਦਾਂ ਨਾਲਿਆਂ ਦਾ, ਅਤੇ ਬਹੁਤ ਸੋਹਣੇ ਜਿਹੜੇ ਡਿਜ਼ਾਈਨ ਆ ਉਹ ਸੋਹਣੇ ਸੋਹਣੇ ਮੇਰੇ ਕੋਲ ਆ ਗਏ, ਕੁਛ ਮੇਰੀ ਭੈਣ ਕੋਲੇ ਚਲੇ ਗਏ। ਜਿਹੜੇ ਇਹ ਕਰੋਸ਼ੀਏ 'ਤੇ ਬਣੇ ਹੋਏ ਰੁਮਾਲ ਆ, ਜਿਹੜੇ ਕਿ ਆਪਾਂ ਥਾਲਾਂ 'ਤੇ ਦੇ ਕੇ ਗੁਰੂ ਘਰ ਜਿਹੜੀ ਦੇਗ ਫੜਾ ਕੇ ਆਉਣੇ ਹੁੰਦੇ ਆ, ਜਦੋਂ ਕੋਈ ਸੰਗਰਾਂਦ ਹੁੰਦੀ ਹੈ, ਜਿਨ੍ਹਾਂ ਦੀ ਦੇਗ ਦੀ ਵਾਰੀ ਹੁੰਦੀ ਆ, ਅਤੇ ਇਹ ਟਿੱਕੀਆਂ ਨੂੰ ਜੋੜ ਕੇ ਕਰੋਸ਼ੀਏ 'ਤੇ ਇੱਕ ਟਿੱਕੀ ਬੁਣੀ ਜਾਂਦੀ ਹੈ, ਮਤਲਬ ਛੇ ਟਿੱਕੀਆਂ ਉਹਦੀਆਂ, ਜਿਵੇਂ ਛੇ ਉਹਦੀਆਂ, ਫਿਰ ਉਹਨਾਂ ਨੂੰ ਜੋੜ ਲਿਆ ਜਾਂਦਾ ਦੋਵਾਂ ਰੰਗੀਆਂ ਦਿਆਂ ਨੂੰ। ਇਹ ਮੈਂ ਜਿਹੜੇ ਹੱਥੀਂ ਬਣਾਏ ਆ। ਅਤੇ ਇਹ ਜਿਹੜੇ ਫੁੱਲ ਲੱਗੇ ਹੋਏ ਆ ਡਬਰੀ ਪੈਸੇ 'ਤੇ ਬਣਦੇ ਆ, ਇਹ ਵੀ ਮੈਂ ਬਣਾਏ ਆ। ਇਹ ਮੈਂ ਅਤੇ ਮੇਰੀ ਸਹੇਲੀ ਨੇ ਬੁਣੇ ਸੀਗੇ, ਕਾਫੀ ਸਾਰੇ ਕਰੋਸ਼ੀਏ 'ਤੇ ਬਣੇ ਹੋਏ ਆ। ਇਹ ਵੀ ਬਹੁਤ ਸੋਹਣਾ ਮੈਨੂੰ ਡਿਜ਼ਾਈਨ ਟਿੱਕੀਆਂ ਦਾ ਲੱਗਦਾ ਸੀ। ਇਹਦੇ ਨਾਲ ਦਾ ਇੱਕ ਮੇਰੇ ਕੋਲ ਪਰਾਂਦ ਦਾ ਵੀ ਹੈਗਾ, ਵੱਡਾ ਬਣਾਇਆ ਸੀ, ਅਤੇ ਇੱਕ ਇਹ ਛੋਟਾ। ਇਹ ਡਬਰੀ ਪੈਸੇ ਦੇ ਜਿਹੜੇ ਫੁੱਲ ਹੈਗੇ ਆ, ਇਹ ਸਿੰਪਲ ਫੁੱਲ ਆ ਜਿਹੜੇ ਆਪਾਂ ਵੈਸੇ ਪੱਛਮ ਦੇ ਧਾਗੇ ਨੂੰ ਜੋੜ ਕੇ ਜਿਹੜੇ ਬਣਾਉਣੇ ਆ।
ਇਹ ਰੁਮਾਲ, ਇਹ ਵੀ ਜਿਹੜਾ ਥਾਲ ਦਾ ਤੇ ਇਹਦਾ ਡਿਜ਼ਾਈਨ ਆ ਜਿਹੜਾ ਬਹੁਤ ਸੋਹਣਾ। ਇਹ ਮੈਂ ਆਪ ਖੁਦ ਜਿਹੜੇ ਬਣਾਏ ਆ। ਪਹਿਲਾਂ ਜਿਵੇਂ ਛੁੱਟੀਆਂ ਹੁੰਦੀਆਂ ਸੀਗੀਆਂ, ਜਦੋਂ ਵੀ ਅੱਠਵੀਂ 10ਵੀਂ ਦੀਆਂ ਛੁੱਟੀਆਂ ਹੁੰਦੀਆਂ ਤਾਂ ਕੁੜੀਆਂ ਇਹੋ ਜਿਹਾ ਕੁਛ ਵਾਧੂ ਬਣਾਉਂਦੀਆਂ ਸੀ, ਕਿਉਂਕਿ ਫੋਨ ਨਹੀਂ ਸੀ ਹੁੰਦੇ, ਸਾਰਿਆਂ ਕੋਲੇ ਵਾਧੂ ਸਮਾਂ ਸੀ ਤੇ ਸੋਹਣੀਆਂ ਸੋਹਣੀਆਂ ਚੀਜ਼ਾਂ ਕੁੜੀਆਂ ਜਿਹੜੀਆਂ ਹੱਥੀਂ ਬਣਾਉਂਦੀਆਂ। ਇਹ ਪਰਾਤ ਦਾ ਥਾਲ ਆ, ਇਹ ਵੀ ਜਿਹੜਾ ਮੈਂ ਹੀ ਬਣਾਇਆ, ਇਹ ਵੱਡਾ ਥੋੜ੍ਹਾ ਜਿਹਾ। ਜਦੋਂ ਵੀ ਕਿਤੇ ਹੈ ਨਾ ਕਿਸੇ ਦੀ ਕੋਈ ਖੁਸ਼ੀ ਆਉਂਦੀ ਆ, ਆਪਾਂ ਕੋਈ ਘਰ ਦਾ ਲੈਂਟਰ ਪਾਉਂਦੇ ਹਾਂ, ਦੇਗ ਵੰਡਣ ਜਾਂਦੇ ਹਾਂ, ਜਾਂ ਕਿਸੇ ਨੂੰ ਕੋਈ ਪੁੱਤਰ ਦੀ ਦਾਤ ਬਖਸ਼ਦਾ, ਤਾਂ ਘਰਾਂ 'ਚ ਜਿਹੜੇ ਉਹ ਪਤਾਸੇ ਲੱਡੂ ਵੰਡੇ ਜਾਂਦੇ ਆ, ਤਾਂ ਪਰਾਤਾਂ ਜਿਹੜੀਆਂ ਫਿਰ ਢੱਕ ਕੇ ਅਲੱਗ-ਅਲੱਗ ਇੱਦਾਂ ਦੇ ਰੁਮਾਲਾਂ ਨਾਲ ਲਿਜਾਈਆਂ ਜਾਂਦੀਆਂ। ਤੇ ਇਹਦੀ ਬੁਣਤੀ ਹੈ ਜਿਹੜੀ ਉਹ ਬਹੁਤ ਸੋਹਣੀ ਹੈ। ਇਹਨੂੰ ਵੀ ਜਿਹੜੇ ਡਬਰੀ ਪੈਸੇ ਵਾਲੇ ਫੁੱਲ ਹੀ ਲਾਏ ਜਾਂਦੇ ਆ। ਇਹ ਫੁੱਲ ਬਣਾਉਣ 'ਤੇ ਵੀ ਬਹੁਤ ਜਿਹੜੀ ਮਿਹਨਤ ਲੱਗਦੀ ਸੀ। ਡਬਰੀ ਪੈਸੇ 'ਤੇ ਪਹਿਲਾਂ ਇਹ ਪੱਛਮ ਵਲ ਕੇ ਤੇ ਫਿਰ ਉਹਨੂੰ ਬਲੇਡ ਦੇ ਨਾਲ ਕੱਟ ਕੇ ਫਿਰ ਇਹ ਜਿਹੜੇ ਫੁੱਲ ਆ ਇਹ ਬਣਦੇ ਸੀਗੇ। ਇਹ ਸਾਰੇ ਅਸੀਂ ਵਿਹਲੇ ਟਾਈਮ ਦੇ ਵਿੱਚ ਬਣਾਉਂਦੇ ਸੀ। ਇਹ ਜਿਹੜੇ ਸਾਰੇ ਝੋਲੇ ਹੈਗੇ ਆ, ਝੋਲੇ ਅਸੀਂ ਨਹੀਂ ਬਣਾਏ, ਇਹ ਮੰਮੀ ਵਰਗਿਆਂ ਨੇ ਸਾਰੇ ਬਣਾਏ ਹੋਏ ਆ। ਹੁਣ ਜਿਵੇਂ ਪਲਾਸਟਿਕ ਦੇ ਥੈਲੇ ਆ ਗਏ ਹੈ ਨਾ, ਨਿਰੀਆਂ ਹੀ ਜਿਹੜੀਆਂ ਬਿਮਾਰੀਆਂ, ਪਰ ਇਹ ਚੀਜ਼ਾਂ ਜਿਹੜੀਆਂ ਸੀਗੀਆਂ ਇਹ ਸਿਹਤ ਲਈ ਵੀ ਚੰਗੀਆਂ ਸੀ ਤੇ ਵੈਸੇ ਵੀ ਇਹ ਸ਼ਿੰਗਾਰ ਹੁੰਦੀਆਂ ਸੀਗੀਆਂ। ਜਿਹਦੇ ਘਰੇ ਔਰਤਾਂ ਜ਼ਿਆਦਾ ਸਚਿਆਰੀਆਂ ਹੁੰਦੀਆਂ ਸੀ ਤੇ ਉਹਨਾਂ ਕੋਲੇ ਬਹੁਤ ਸੋਹਣੇ ਸੋਹਣੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਸੀ। ਇਹ ਝੋਲੇ ਦੇ ਦੋਨੋਂ ਸਾਈਡ ਜਿਹੜਾ ਅਲੱਗ-ਅਲੱਗ ਡਿਜ਼ਾਈਨ ਆ ਤੇ ਇਹ ਵੀ ਪੱਛਮ ਨਾਲ ਜਿਹੜਾ ਮੱਖੀ ਤੋਪੇ ਦੇ ਨਾਲ ਕੱਢਿਆ ਹੋਇਆ। ਇਹ ਜਿਹੜਾ ਝੋਲਾ ਹੈਗਾ ਇਹ ਦਸੂਤੀ ਦਾ, ਦਸੂਤੀ ਦਾ। ਇਹਦੇ ਵਿੱਚ ਵੀ ਦੇਖੋ ਬਹੁਤ ਸੋਹਣਾ ਡਿਜ਼ਾਈਨ ਹੈਗਾ। ਇਹ ਮੱਖੀ ਤੋਪੇ ਨਾਲ ਬਣਿਆ ਹੋਇਆ, ਇੱਕ ਛਿੰਦੀ ਦਾ ਫਲਾਵਰ ਆ ਜਿਹੜਾ ਉਹਦੇ ਨਾਲ ਇਹ ਜਿਹੜਾ ਬਣਿਆ ਹੋਇਆ। ਇਹ ਸਾਰੇ ਝੋਲੇ ਸਿਰਹਾਣੇ ਬਹੁਤ ਸੋਹਣੇ, ਆਪਣੀਆਂ ਸਾਰੀਆਂ ਦਾਦੀਆਂ ਨਾਨੀਆਂ ਇਹ ਬਣਾਉਂਦੀਆਂ ਸੀ, ਯਾਦ ਹੈ ਨਾ ਧੀਆਂ ਨੂੰ। ਤੋਹਫੇ ਇਹੀ ਹੁੰਦੇ ਸੀ ਅਸਲ ਤੋਹਫੇ। ਹੁਣ ਜਿਹੜੀਆਂ ਪੈਸੇ ਨਾਲ ਖਰੀਦ ਕੇ ਜਿਹੜੀ ਚੀਜ਼ ਦਿੱਤੀ ਜਾ ਸਕਦੀ ਹੈ, ਮੈਨੂੰ ਲੱਗਦਾ ਉਹ ਨਹੀਂ ਤੋਹਫਾ ਹੁੰਦਾ। ਇਹ ਜਿਹੜਾ ਆਪਾਂ ਹੱਥੀਂ ਬਣਾਉਣੇ ਆ, ਇਹਨੂੰ ਸੱਚੀ ਤੋਹਫਾ ਕਿਹਾ ਜਾਂਦਾ ਸੀ। ਅੱਗੇ ਸਾਰੀਆਂ ਜਿੰਨੀਆਂ ਵੀ ਆਪਣੀਆਂ ਧੀਆਂ ਭੈਣਾਂ ਹੁੰਦੀਆਂ, ਉਹਨਾਂ ਨੂੰ ਇੱਦਾਂ ਦੇ ਤੋਹਫੇ ਆ ਜਿਹੜੇ ਉਹ ਦਾਜ ਦੇ ਵਿੱਚ ਆ ਜਿਹੜੇ ਦਿੱਤੇ ਜਾਂਦੇ ਸੀ। ਮੇਰੇ ਕੋਲ ਵੀ ਇਹ ਬਹੁਤ ਸਮਾਨ ਆ ਜਿਹੜਾ ਸਾਂਭਿਆ ਪਿਆ। ਵੀਡੀਓ ਬਣਾਉਣ ਦਾ ਮਕਸਦ ਹੁੰਦਾ ਵੀ ਆਪਣੇ ਜਿਹੜੇ ਬੱਚੇ ਆ ਜਿਹੜੇ ਬਾਹਰ ਚਲੇ ਗਏ ਆ, ਜਿਨ੍ਹਾਂ ਕੋਲੋਂ ਇਹ ਚੀਜ਼ਾਂ ਦੂਰ ਹੋ ਗਈਆਂ ਤਾਂ ਉਹ ਵੇਖ ਸਕਣ, ਤਾਂ ਇਸ ਲਈ ਸਾਰਿਆਂ ਨੇ ਵੀਡੀਓ ਨੂੰ ਸ਼ੇਅਰ ਕਰਨਾ ਕਿ ਸਾਰਿਆਂ ਤੱਕ ਇਹ ਪਹੁੰਚ ਸਕੇ। ਇਹ ਹੈਗਾ ਸਿਰਹਾਣਾ, ਇਹਦੇ ਨਾਲ ਦੀ ਮੇਰੇ ਕੋਲੇ ਚਾਦਰ ਵੀ ਹੈਗੀ ਆ ਤੇ ਇਹਨੂੰ ਵੀ ਜਿਹੜਾ ਮੱਖੀ ਤੋਪੇ ਦੇ ਨਾਲ ਆ ਜਿਹੜਾ ਉਹ ਕੱਢਿਆ ਗਿਆ। ਬੇਸ਼ੱਕ ਅਸੀਂ ਗਰਦਨਾਂ 'ਤੇ ਤਿਤਲੀਆਂ ਨਹੀਂ ਬਣਾਈਆਂ, ਪਰ ਇਹ ਇੱਦਾਂ ਚਾਦਰਾਂ ਦੇ ਉੱਤੇ ਆ ਜਿਹੜੀਆਂ ਉਹ ਬਹੁਤ ਬਣਾਈਆਂ। ਮੱਖੀ ਤੋਪੇ ਨਾਲ ਦੇਖੋ ਨਾਲ ਦੇ ਧਾਗੇ ਜਿਹੇ ਨਾਲ ਬਹੁਤ ਸੋਹਣਾ ਇਹ ਡਿਜ਼ਾਈਨ ਆ। ਇਹਦੀ ਚਾਦਰ ਵੀ ਬਹੁਤ ਸੋਹਣੀ ਆ, ਉਹ ਵੀ ਤੁਹਾਨੂੰ ਅੱਗੇ ਦਿਖਾਵਾਂਗੇ। ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। ਜਿਨ੍ਹਾਂ ਨੇ ਵੀਡੀਓ ਨੂੰ ਸ਼ੇਅਰ ਨਹੀਂ ਕੀਤਾ, ਉਹ ਵੀ ਤੁਸੀਂ ਸ਼ੇਅਰ ਕਰ ਦਿਓ। ਇਸ ਵੀਡੀਓ ਦੇ ਵਿੱਚ ਹੀ ਸਾਰੇ ਮੈਂ ਚਾਦਰਾਂ ਦੇ, ਬੈੱਡ ਸ਼ੀਟ ਦੇ ਡਿਜ਼ਾਈਨ ਵੀ ਜਿਹੜੇ ਤੁਹਾਨੂੰ ਦਿਖਾਉਂਗੀ। ਬਹੁਤ ਸੋਹਣਾ ਇਹਦਾ ਕਲਰ ਕੰਬੀਨੇਸ਼ਨ ਵੀ ਦੇਖੋ ਬਹੁਤ ਸੋਹਣਾ। ਇਹ ਚਾਦਰ ਵੀ ਹੈਗੀ ਹੈ, ਜਿਵੇਂ ਹੁਣ ਆਪਾਂ ਦੀਵਾਨ ਬੈੱਡ ਆ, ਦੀਵਾਨ ਬੈੱਡ 'ਤੇ ਇਹਨੂੰ ਆਪਾਂ ਜਿਹੜਾ ਸਿਰਹਾਣੇ ਨੂੰ ਵੀ ਆਪਾਂ ਰੱਖ ਸਕਦੇ ਹਾਂ ਤੇ ਇੱਦਾਂ ਦੀਆਂ ਜਿਹੜੀਆਂ ਚਾਦਰਾਂ ਉਹ ਵੀ ਆਪਾਂ ਵਿਛਾ ਸਕਦੇ ਹਾਂ। ਬੇਸ਼ੱਕ ਰੈਡੀਮੇਡ ਮੁੱਲ ਦਾ ਬਹੁਤ ਸਾਰਾ ਸਮਾਨ ਆ ਗਿਆ, ਪਰ ਇਹ ਚੀਜ਼ਾਂ ਜਿਹੜੀਆਂ ਸੀਗੀਆਂ ਹੱਥੀਂ ਆਪਣੇ ਘਰ ਦੀ ਕਪਾਹ, ਰੂੰ ਤੋਂ ਬਣਾਇਆ ਜਾਂਦਾ ਸੀ ਇਹ ਸਮਾਨ ਅਤੇ ਇਹਦੇ ਨਾਲ ਸਾਹ ਦੀਆਂ ਬਿਮਾਰੀਆਂ ਕਦੇ ਵੀ ਨਹੀਂ ਸੀ ਕਿਸੇ ਨੂੰ ਹੋਈਆਂ, ਜਿਹੜੀਆਂ ਕਿ ਹੁਣ ਹਰ ਤੀਜੇ ਬੰਦੇ ਨੂੰ ਜਿਹੜੀ ਸਾਹ ਦੀ ਬਿਮਾਰੀ ਹੋਈ ਪਈ ਆ। ਬਹੁਤ ਸੋਹਣਾ ਇਹਦਾ ਕਲਰ ਸੀ। ਇੱਦਾਂ ਹੀ ਇਹੀ ਚਾਦਰ ਲੈ ਕੇ ਇਹਦੀ ਬੈਕ ਸਾਈਡ ਆ, ਬੈਕ ਸਾਈਡ ਵੀ ਪੂਰਾ ਧਿਆਨ ਰੱਖਿਆ ਜਾਂਦਾ ਹੁੰਦਾ ਸੀਗਾ ਵੀ ਸਫਾਈ ਹੈ ਜਿਹੜੀ ਫੁੱਲ ਰਵੇ। ਅਤੇ ਇਹ ਦੇਖੋ, ਧਾਗੇ ਧੁੱਗੇ ਕੱਟ ਕੇ ਚੰਗੀ ਤਰ੍ਹਾਂ ਮਤਲਬ ਕੀਤਾ ਗਿਆ ਵੀ ਇਹਦੀ ਜਿਹੜੀ ਬੈਕ ਸਾਈਡ ਵੀ ਜਿਹੜੀ ਉਹ ਪੂਰੀ ਸਫਾਈ ਦਿਸੇ। ਅਤੇ ਇਹ ਜਿਹੜਾ ਸੂਈ ਦੇ ਨਾਲ ਆ ਇਹ ਚਾਦਰਾਂ ਕੱਢੀਆਂ ਗਈਆਂ। ਕਿਹੜੀਆਂ ਕਿਹੜੀਆਂ ਭੈਣਾਂ ਕੋਲ ਇਹ ਚਾਦਰਾਂ ਹੈਗੀਆਂ, ਮੈਨੂੰ ਜ਼ਰੂਰ ਦੱਸਿਓ। ਇਹ ਦੇਖੋ, ਇਹ ਹੈਗੀ ਹੈ ਦਸੂਤੀ ਦੀ, ਬਿਲਕੁਲ ਇਹ ਬਾਗ ਵਰਗੀ ਚਾਦਰ ਹੈਗੀ ਆ। ਇਹ ਬਹੁਤ ਸੋਹਣੀ ਇਹ ਵੀ ਮੈਨੂੰ ਲੱਗਦੀ ਹੈਗੀ, ਇਹਦਾ ਕਲਰ ਵੀ ਬਹੁਤ ਸੋਹਣਾ ਅਤੇ ਉੱਪਰਲੇ ਜਿਹੜੇ ਕਲਰ ਕੰਬੀਨੇਸ਼ਨ ਆ ਉਹ ਵੀ ਇਹਦਾ ਬਹੁਤ ਸੋਹਣਾ, ਬਿਲਕੁਲ ਇੱਕ ਤਰ੍ਹਾਂ ਜਿਵੇਂ ਬਾਗ ਫੁਲਕਾਰੀ ਹੁੰਦਾ ਉਸ ਤਰ੍ਹਾਂ ਦੀ ਲੱਗਦੀ ਹੈ। ਇਹਦੇ ਵਿੱਚ ਵੀ ਮੱਖੀ ਤੋਪਾ ਜਿਹੜਾ ਉਹ ਯੂਜ਼ ਕੀਤਾ ਗਿਆ। ਕਿਹੜੀਆਂ ਕਿਹੜੀਆਂ ਭੈਣਾਂ ਕੋਲ ਇੱਦਾਂ ਦਾ ਸਮਾਨ ਆ, ਕਮੈਂਟ ਕਰਕੇ ਜਿਹੜਾ ਉਹ ਜ਼ਰੂਰ ਦੱਸਣਾ ਅਤੇ ਆਪਣੇ ਛੋਟੇ ਬੱਚੇ ਬੱਚੀਆਂ ਨੂੰ ਜ਼ਰੂਰ ਦਿਖਾਉਣਾ ਵੀ ਆਪਣਾ ਜਿਹੜਾ ਸੱਭਿਆਚਾਰ ਆ ਉਹ ਸਿਰਫ ਐਂ ਨਹੀਂ ਵੀ ਨੱਚ ਕੇ ਰੀਲਾਂ ਬਣਾਉਣ ਵਾਲਾ। ਇਹ ਸਾਰਾ ਕੁਛ ਇਹ ਵੀ ਆਪਣੇ ਵਿਰਸੇ ਦੇ ਵਿੱਚ ਆਉਂਦਾ। ਸਭ ਦੇ ਘਰੇ ਹੀ ਇਹ ਪਿਆ, ਪੇਟੀਆਂ 'ਚ ਪਿਆ। ਇਹ ਜ਼ਰੂਰ ਕੱਢ ਕੇ ਸਮੇਂ ਸਮੇਂ 'ਤੇ ਆਪਣੇ ਧੀਆਂ ਪੁੱਤਾਂ ਨੂੰ ਵੀ ਦਿਖਾਇਆ ਕਰੋ। ਇਹ ਬੈਕ ਸਾਈਡ ਆ, ਬੈਕ ਸਾਈਡ ਆ ਜਿਹੜੀ ਪੂਰਾ ਉਹ ਵੀ ਸਫਾਈ ਦਾ ਧਿਆਨ ਰੱਖਿਆ ਜਾਂਦਾ, ਧਾਗੇ ਧੁੱਗੇ ਕੱਢ ਕੇ ਬਹੁਤ ਜਿਹੜੀ ਸਾਫ਼ ਆ। ਬੈਕ ਸਾਈਡ ਵੀ ਇੱਦਾਂ ਹੀ ਲੱਗਦੀ ਹੈ ਜਿਵੇਂ ਸਿੱਧਾ ਪਾਸਾ ਹੁੰਦਾ, ਇੱਦਾਂ ਸੋਹਣੀ ਲੱਗ ਰਹੀ ਹੈ। ਪਰ ਹੁਣ ਇਹ ਮੁੱਲ ਦੀਆਂ ਹੈ ਨਾ ਜਦੋਂ ਚੀਜ਼ਾਂ, ਉਹਨਾਂ ਦੇ ਵਿੱਚ ਨਹੀਂ ਹੁੰਦਾ। ਅਤੇ ਇਹ ਚਾਦਰ ਆ ਜਿਹੜੀ, ਇਹ ਮੈਂ ਅੱਠਵੀਂ ਕਲਾਸ ਦੀਆਂ ਛੁੱਟੀਆਂ ਦੇ ਵਿੱਚ ਕੱਢੀ ਸੀ। ਹੁਣ ਤਾਂ ਅੱਠਵੀਂ ਵਾਲੇ ਬੱਚਿਆਂ ਨੂੰ, ਕੁੜੀਆਂ ਨੂੰ, ਕਿਸੇ ਨੂੰ ਮੈਨੂੰ ਲੱਗਦਾ ਕਿਸੇ ਨੇ ਹਜੇ ਤੱਕ ਰੋਟੀ ਵੀ ਨਹੀਂ ਪਕਾਉਣੀ ਬਣਾਉਣੀ ਸਿਖਾਈ ਹੁੰਦੀ। ਅਤੇ ਉਦੋਂ ਅਸੀਂ ਸਾਰਾ ਕੰਮ ਕਰਨ ਦੇ ਨਾਲ, ਗੋਹਾ ਕੂੜਾ ਕਰਨ ਦੇ ਨਾਲ, ਜਦੋਂ ਛੁੱਟੀਆਂ ਹੁੰਦੀਆਂ ਤਾਂ ਇੱਦਾਂ ਦਾ ਸਮਾਨ ਵੀ ਸਾਰੀਆਂ ਕੁੜੀਆਂ ਹੀ ਬਣਾ ਲੈਂਦੀਆਂ ਸੀ, ਮੇਰੇ ਫਰੈਂਡ ਸਰਕਲ ਵਾਲੀਆਂ। ਅਤੇ ਅੱਠਵੀਂ ਕਲਾਸ ਦੇ ਵਿੱਚ ਜਿਹੜੀ ਇਹ ਸਾਰੀਆਂ ਛੁੱਟੀਆਂ ਦੇ ਵਿੱਚ ਜਿਹੜੀ ਮੈਂ ਚਾਦਰ ਆ ਜਿਹੜੀ ਪੂਰੀ ਕੀਤੀ ਸੀਗੀ। ਜਿੰਨਾ ਟਾਈਮ ਅੱਗੇ ਐਡਮਿਸ਼ਨ ਨਹੀਂ ਸੀ ਆਪਾਂ ਕਰਾਉਂਦੇ, ਨੌਵੀਂ 'ਚ ਰਿਜ਼ਲਟ ਨਹੀਂ ਸੀ ਆਉਂਦਾ, ਓਨਾ ਟਾਈਮ ਸਾਰੀਆਂ ਕੁੜੀਆਂ ਹੀ ਜਿਹੜੀਆਂ ਵਿਹਲੀਆਂ ਹੁੰਦੀਆਂ ਸੀ ਅਤੇ ਇੱਦਾਂ ਦਾ ਸੋਹਣਾ ਸੋਹਣਾ ਸਮਾਨ ਆ ਜਿਹੜਾ ਬਣਾਉਂਦੀਆਂ ਸੀ। ਬੈਕ ਸਾਈਡ ਦੇਖੋ ਇਹਦੀ ਵੀ ਪੂਰੇ ਧਾਗੇ ਧੁੱਗੇ ਕੱਟ ਕੇ ਫੁੱਲ ਸਫਾਈ ਆ। ਇੱਦਾਂ ਦਾ ਹੁਣ ਜਿਹੜੀਆਂ ਮੁੱਲ ਦੀਆਂ ਆਪਾਂ ਲੈਂਦੇ ਹਾਂ, ਉਹਨਾਂ ਦੇ ਅਗਲੇ ਪਾਸੇ ਵੀ ਸਫਾਈ ਨਹੀਂ ਹੁੰਦੀ ਜਿੰਨੀ ਕਿ ਜਿਹੜੀਆਂ ਆਪਾਂ ਹੱਥੀਂ ਬਣਾਉਂਦੇ ਸੀ ਉਹਨਾਂ ਦੀਆਂ ਬੈਕ ਸਾਈਡ। ਬੇਸ਼ੱਕ ਮਸ਼ੀਨਾਂ ਆ ਗਈਆਂ, ਮਸ਼ੀਨੀ ਯੁੱਗ ਆ ਗਿਆ, ਪਰ ਇਹ ਚੀਜ਼ਾਂ ਜਿਹੜੀਆਂ ਉਹ ਦੁਰਲੱਭ ਆ, ਇਹਨਾਂ ਦੀ ਕੋਈ ਕੀਮਤ ਨਹੀਂ। ਇਹ ਅਨਮੋਲ ਗਹਿਣੇ ਆ ਅਤੇ ਅਨਮੋਲ ਹੀ ਜਿਹੜੇ ਤੋਹਫੇ ਆ। ਇਹ ਵਾਈਟ ਕਲਰ ਦੀ ਚਾਦਰ ਆ, ਇਹ ਮੇਰੀ ਮੰਮੀ ਨੇ ਕੱਢੀ ਸੀ। ਇਹ ਵੀ ਬਹੁਤ ਸੋਹਣੀ ਹੈ। ਇਹ ਦੇਖੋ, ਬਹੁਤ ਭਾਰੀ ਭਾਰੀ, ਇੱਦਾਂ ਹੀ ਲੱਗ ਰਿਹਾ ਜਿਵੇਂ ਗੁਲਦਸਤੇ ਪਏ ਹੁੰਦੇ ਆ। ਇਹ ਮੱਖੀ ਤੋਪਾ ਹੈਗਾ, ਇਹ ਵਾਈਟ ਦੇ ਉੱਪਰ ਆ। ਵਾਈਟ ਦੇ ਉੱਪਰ ਕੋਈ ਵੀ ਡਿਜ਼ਾਈਨ ਆ ਜਿਹੜਾ ਉਹ ਸੋਹਣਾ ਹੀ ਲੱਗਦਾ, ਜਿਹੜਾ ਮਰਜ਼ੀ ਕਲਰ ਲੈ ਲਓ, ਵਾਈਟ ਦੇ ਉੱਪਰ ਤਾਂ ਉੱਠਦਾ ਹੀ ਉੱਠਦਾ। ਸਾਰੀਆਂ ਭੈਣਾਂ ਕੋਲ ਹੀ ਸਮਾਨ ਹੁੰਦਾ ਹੈਗਾ, ਆਪਾਂ ਆਪਦੀਆਂ ਬੇਟੀਆਂ ਨੂੰ ਦੇਣ ਲਈ ਅਗਾਂਹ ਸਾਂਭ ਕੇ ਰੱਖਦੇ ਹਾਂ, ਪਰ ਜਿਹੜੇ ਆਪਦੇ ਘਰਾਂ ਤੋਂ ਦੂਰ ਰਹਿੰਦੇ ਆ, ਕਈ ਬਾਹਰ ਚਲੇ ਗਏ, ਉਹਨਾਂ ਲਈ ਇਹ ਚੀਜ਼ਾਂ ਜਿਹੜੀਆਂ ਉਹ, ਇਹ ਬੈਕ ਸਾਈਡ ਆ, ਉਹਨਾਂ ਨੂੰ ਇਹ ਚੀਜ਼ਾਂ ਦੇਖੇ ਨੂੰ ਵੀ ਮੈਨੂੰ ਲੱਗਦਾ ਬਹੁਤ ਟਾਈਮ ਹੋ ਗਿਆ ਹੋਣਾ, ਕਈਆਂ ਦੇ ਘਰੇ ਵੀ ਨਹੀਂ ਹੋਣੀਆਂ, ਕਈਆਂ ਦੇ ਘਰੇ ਜਦੋਂ ਆਪਾਂ ਘਰੋਂ ਪੈਰ ਚੱਕਦੇ ਹਾਂ ਤਾਂ ਇਹ ਚੀਜ਼ਾਂ ਖਰਾਬ ਵੀ ਹੋ ਜਾਂਦੀਆਂ।
ਤਾਂ ਜਿਨ੍ਹਾਂ ਜਿਨ੍ਹਾਂ ਕੋਲੇ ਵੀ ਇਹ ਸਮਾਨ ਹੈਗਾ, ਉਹਨਾਂ ਨੇ ਵੀ ਦੱਸਣਾ। ਜਿਨ੍ਹਾਂ ਜਿਨ੍ਹਾਂ ਨੂੰ ਆਪਦੀ ਨਾਨੀ ਦਾਦੀ ਦੀ ਯਾਦ ਆਈ, ਉਹਨਾਂ ਨੇ ਵੀ ਜ਼ਰੂਰ ਦੱਸਣਾ। ਇਹ ਬੈੱਡ ਦੀ ਚਾਦਰ ਹੈਗੀ ਆ, ਇਹ ਵੀ ਹੱਥੀਂ ਕੱਢੀ ਹੋਈ ਆ ਪੱਛਮ ਦੇ ਨਾਲ। ਪਰ ਇਹ ਹੁਣ ਜਿਹੜੇ ਆਪਣੇ ਵੱਡੇ ਬੈੱਡ ਆ, ਉਹਨਾਂ 'ਤੇ ਪੂਰੀਆਂ ਨਹੀਂ ਆਉਂਦੀਆਂ। ਜਿਹੜਾ ਛੋਟਾ ਬੈੱਡ ਵਾਲਾ ਸਾਈਜ਼ ਹੁੰਦਾ, ਉਹਨਾਂ 'ਤੇ ਪੂਰੀਆਂ ਆ ਜਾਂਦੀਆਂ, ਕਿਉਂਕਿ ਪਹਿਲਾਂ ਇਸ ਸਾਈਜ਼ ਦੇ ਵਿੱਚ ਹੀ ਚਾਦਰਾਂ ਮਤਲਬ ਮਿਲਦੀਆਂ ਸੀ ਅਤੇ ਇਸ ਸਾਈਜ਼ ਦੇ ਵਿੱਚ ਆ ਜਿਹੜੀਆਂ ਕੱਢੀਆਂ ਜਾਂਦੀਆਂ ਸੀ। ਇਹ ਤਾਂ ਮੈਨੂੰ ਲੱਗਦਾ ਜਿਨ੍ਹਾਂ ਦੇ ਘਰੇ ਵੀ ਪਈਆਂ, ਉਹ ਹੁਣ ਸਮਝੋ ਬੇਕਾਰ ਹੀ ਹੋ ਗਈਆਂ, ਜਾਂ ਬਸ ਇਹ ਦੀਵਾਨ 'ਤੇ ਆਪਾਂ ਵਿਛਾ ਸਕਦੇ ਹਾਂ। ਦੀਵਾਨ 'ਤੇ ਦੋਨੋਂ ਸਾਈਡ ਮਤਲਬ ਇਹ ਆ ਸਕਦੀ ਆ, ਉਹ ਵੀ ਥੱਲੇ ਲਮਕੇਗੀ, ਜਾਂ ਆਪਾਂ ਵਿੱਚ ਦੇ ਕੇ ਆਪਾਂ ਦੀਵਾਨ 'ਤੇ ਵਿਛਾ ਸਕਦੇ ਹਾਂ। ਪਰ ਇਹ ਆਮ ਆਪਣੇ ਹੁਣ ਬੈੱਡਾਂ 'ਤੇ ਚਾਦਰਾਂ ਜਿਹੜੀਆਂ ਥੋੜ੍ਹੀਆਂ ਹੀ ਛੋਟੀਆਂ ਹੋ ਗਈਆਂ, ਛੋਟੇ ਬੈੱਡ 'ਤੇ ਆ ਸਕਦੀ ਆ, ਪਰ ਵੱਡੇ ਬੈੱਡਾਂ ਦੇ ਉੱਪਰ ਇਹ ਥੋੜ੍ਹੀਆਂ ਛੋਟੀਆਂ ਰਹਿ ਜਾਂਦੀਆਂ। ਇਹ ਵੀ ਮੈਨੂੰ ਬਹੁਤ ਸੋਹਣਾ ਡਿਜ਼ਾਈਨ ਰੱਖਿਆ। ਕਲਰ ਵੀ ਅੱਗੇ ਇੱਦਾਂ ਦੇ ਹੀ ਹੁੰਦੇ ਸੀ, ਬਸ ਯੈਲੋ, ਵਾਈਟ ਅਤੇ ਪਿੰਕ ਹੁੰਦਾ ਸੀਗਾ। ਇਹ ਬੈਕ ਸਾਈਡ ਆ, ਬੈਕ ਸਾਈਡ ਵੀ ਜਿਹੜੀ ਫੁੱਲ ਸਫਾਈ ਆ। ਮਸ਼ੀਨਾਂ ਬੇਸ਼ੱਕ ਆ ਗਈਆਂ, ਬੇਸ਼ੱਕ ਮਸ਼ੀਨੀ ਯੁੱਗ ਆ ਗਿਆ, ਪਰ ਇਹ ਯਾਦਾਂ ਹੈਗੀਆਂ। ਇਹਨਾਂ ਨੂੰ ਵੇਖ ਕੇ ਰੂਹ ਖੁਸ਼ ਆ ਜਿਹੜੀ ਹੋ ਜਾਂਦੀ ਆ। ਜਦੋਂ ਅੱਗੇ ਧੀਆਂ ਦਾ ਆਪਦੇ ਘਰੇ ਜਦੋਂ ਨਵਾਂ ਨਵਾਂ ਬੰਦਾ ਜਾਂਦਾ ਤਾਂ ਜੀਅ ਨਾ ਲੱਗਦਾ, ਤਾਂ ਉਹ ਆਪਦਾ ਸਮਾਨ ਆ ਜਿਹੜਾ ਉਹ ਕੱਢ ਕੇ ਦੇਖ ਲੈਂਦੀਆਂ। ਅਤੇ ਬਹੁਤ ਸੋਹਣਾ ਸਮਾਨ ਆ, ਮੈਂ ਤੁਹਾਡੇ ਲਈ ਲੈ ਕੇ ਆਈ। ਜਿਹਨੂੰ ਜਿਹਨੂੰ ਵੀ ਵੀਡੀਓ ਵਧੀਆ ਲੱਗੀ ਆ, ਸਾਰਿਆਂ ਨੇ ਸ਼ੇਅਰ ਕਰਨਾ, ਲਾਈਕ ਕਮੈਂਟ ਕਰ ਦੇਣਾ। ਤੁਹਾਨੂੰ ਕਿਵੇਂ ਲੱਗੀ ਵੀਡੀਓ ਜ਼ਰੂਰ ਦੱਸਣਾ। Thank you.